ਅੱਜ ਆਪਾਂ ਕਿੱਥੇ ਖਲੋਤੇ ਆ, ਇਹ ਸਾਡੇ ਵਡੇਰਿਆਂ ਦੀ ਕੀ ਸੋਚ ਸੀ। ਹੁਣ ਤਾਂ ਆਪਾਂ ਕਹਿੰਦੇ ਵੀ ਮੁੰਡਾ ਬਾਹਰੋਂ ਆਇਆ ਤੇ ਉਹਨੇ ਕਲੀਨ ਸ਼ੇਵ। ਇੱਕ ਮੈਨੂੰ ਬੜੀ ਸ਼ਰਮ ਆਉਂਦੀ ਜਦੋਂ ਗੱਲ ਕਹਿੰਦੇ, ਮੇਰਾ ਕਾਲਜਾ ਦੁਖਦਾ ਹੈ। ਇੱਕ ਕਲੀਨ ਸ਼ੇਵ ਸਿੱਖ ਲੜਕੇ ਲਈ ਲੜਕੀ ਦੀ ਲੋੜ ਹੈ। ਮੈਂ ਆਪਣੀ ਸੁਭਾਅ ਦੇ ਮੁਤਾਬਕ ਬੇਨਤੀ ਕਰਾਂ, ਉਹ ਕਲੀਨ ਉਹਨੂੰ ਕਹੋ ਕਲਹਿਣਾ ਸਿੱਖ। ਸਿੱਖ ਦੀ ਜਿੰਦ ਤਾਂ ਕੇਸ ਰਹੇ, ਤੇ ਜੇ ਕੇਸ ਹੀ ਨਹੀਂ ਤੇ ਸਿੱਖ ਕਾਹਦਾ ਰਿਹਾ? ਸਮਾਂ ਨਹੀਂ ਕਿ ਮੈਂ ਇਸ ਪਾਸੇ ਜਾਵਾਂ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ ਨੇ ਨਾ, ਭਾਈ ਜੈਤੇ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਆਣ ਕੇ ਸਾਰੀ ਖਬਰ ਦਿੱਤੀ, ਔਰ ਉਸ ਮੌਕੇ ਇਤਿਹਾਸ ਦੇ ਪੰਨਿਆਂ ਮੁਤਾਬਕ ਦਿੱਲੀ ਵਿੱਚ ਚੌਦਾਂ ਸੌ ਸਿੱਖਾਂ ਦਾ ਘਰ ਸੀ, ਜੋ ਮੈਂ ਪੜ੍ਹਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਹੀਦੀ ਦੇ ਸਮੇਂ ਚੌਦਾਂ ਸੌ ਸਿੱਖਾਂ ਦਾ ਘਰ ਹੈ, ਲੇਕਿਨ ਇੱਕ ਨੇ ਵੀ ਉੱਚੀ ਆਵਾਜ਼ ਨਹੀਂ ਕੱਢੀ। ਤੇ ਕਲਗੀਧਰ ਬਾਪੂ ਨੇ ਆਖਿਆ ਸੀ ਵੀ ਮੈਂ ਇਹੋ ਜਿਹੇ ਸਿੱਖ ਬਣਾਵਾਂਗਾ ਲੱਖਾਂ ਚੋਂ ਪਛਾਣਿਆ ਜਾਏਗਾ। ਤੇ ਲੱਖਾਂ ਤੋਂ ਪਛਾਣਿਆ ਜਾਵੇ ਮੁੱਛ ਤੋਂ, ਲੱਖਾਂ ਤੋਂ ਪਛਾਣਿਆ ਜਾਵੇਗਾ ਗੁੱਤ ਤੋਂ। ਜੇ ਗੁੱਤ ਤੇ ਮੁੱਛ ਹੀ ਨਹੀਂ ਰਹੀ ਤਾਂ ਸਿੱਖ ਕਾਹਦਾ? ਸਾਡੀ ਪਛਾਣ ਕੇਸ ਨੇ। ਸਾਬਤ ਸੂਰਤ ਦਸਤਾਰ ਸਿਰਾ, ਬਾਣੀ ਸਾਬਤ ਸੂਰਤ ਦਸਤਾਰ ਸਿਰਾ।